ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਮ ਸਿੰਘ ਜੀ।
ਕੀ ਕੰਮ ਕਰਦੇ ਹੋ?
ਲੇਬਰ ਦਾ ਕੰਮ ਕਰਦੇ ਹਾਂ ਜੀ।
ਕੀ ਮੰਗਾਂ ਕੀ ਹੈਗੀਆਂ ਤੁਹਾਡਾ?
ਮੰਗਾਂ ਸਾਡੀਆਂ ਇਹ ਆ ਜੀ, ਠੇਕੇਦਾਰੀ ਸਿਸਟਮ ਬੰਦ ਕਰਾਉਣਾ ਸੀਗਾ, ਜਿਹਦੇ 'ਚ ਹੁਣ 7 ਮਹੀਨੇ ਹੋ ਗਏ ਸਾਨੂੰ ਸੰਗਰੂਰ ਬੈਠਿਆਂ ਨੂੰ ਧਰਨੇ ਤੇ। ਪੰਜ ਸੱਤ ਮੀਟਿੰਗਾਂ ਸਾਡੀਆਂ ਹੋਈਆਂ ਕਟਾਰੂ ਚੱਕ ਨਾਲ, ਪੰਜ ਸੱਤ ਮੀਟਿੰਗਾਂ ਹਰਪਾਲ ਚੀਮੇ ਨਾਲ ਹੋਈਆਂ, ਜਿਹਦੇ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਕਹਿੰਦੇ ਵੀ ਸਾਡਾ ਕੇਂਦਰ ਸਰਕਾਰ ਵੱਲੋਂ ਸਿੱਧਾ ਭੁਗਤਾਨ ਆਉਂਦਾ ਵਾ, ਉਹ ਹੀ ਸਾਨੂੰ ਦਿੱਤਾ ਜਾਵੇ, ਠੇਕੇਦਾਰੀ ਬੰਦ ਕਰਕੇ ਡਾਇਰੈਕਟ ਪੇਮੈਂਟ ਕੀਤੀ ਜਾਵੇ ਸਾਡੀ।
ਨਹੀਂ, ਹੁਣ ਤੱਕ ਜਿਹੜੀਆਂ ਤੁਹਾਡੀਆਂ ਮੰਗਾਂ ਸੀਗੀਆਂ, ਤੁਸੀਂ ਸਰਕਾਰ ਕੋਲੇ ਪਹੁੰਚਾਈਆਂ?
ਸਰਕਾਰ ਕੋਲੇ ਪਹੁੰਚਾਂਗਾ ਜੀ। ਭਗਵੰਤ ਮਾਨ ਨਾਲ ਮੀਟਿੰਗ ਕਿਹਾ ਸੀ ਦੋ ਤਿੰਨ ਵਾਰੀ, ਕਹਿੰਦੇ ਕਰਾਵਾਂਗੇ, ਕਰਾਵਾਂਗੇ, ਮੀਟਿੰਗਾਂ ਲਾਰਾ ਲਾਈ ਜਾਂਦੇ ਆ ਜੀ। ਵੋਟਾਂ ਤੋਂ ਪਹਿਲਾਂ ਕਹਿੰਦੇ ਸੀਗੇ ਆਹ ਚੋਣ ਜਾਬਤਾ ਲੱਗਾ ਵਾ, ਚੋਣ ਜਾਬਤਾ ਵੀ ਬਾਅਦ ਚ ਤੁਹਾਡੀ ਮੀਟਿੰਗ ਕਰਾਵਾਂਗੇ ਭਗਵੰਤ ਮਾਨ ਨਾਲ। ਉਹਨਾਂ ਨਾਲ ਮੀਟਿੰਗ ਨਹੀਂ ਕਰਾਈ। ਫਿਰ ਹਰਪਾਲ ਚੀਮੇ ਨਾਲ ਪੰਜ ਸੱਤ ਮੀਟਿੰਗਾਂ ਕੀਤੀਆਂ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਆਹ ਐਮਪੀ ਦੀਆਂ ਚੋਣਾਂ ਤੋਂ ਬਾਅਦ ਚ ਤੁਹਾਡੀ ਸੁਣਵਾਈ ਕੀਤੀ ਜਾਊਗੀ। ਫਿਰ ਨਹੀਂ ਸਾਡੀ ਕਿਸੇ ਨੇ ਸੁਣੀ। ਫਿਰ ਕਟਾਰੂ ਚੱਕ ਨਾਲ ਇਹਦੇ ਨਾਲ ਮੁਲਾਕਾਤ ਕੀਤੀ, ਇਹਦੇ ਨਾਲ ਨਹੀਂ ਕੋਈ ਗੱਲਬਾਤ ਸੁਣੀ ਜੀ ਇਹਨਾਂ ਨੇ ਵੀ। ਆਖਰ ਨੂੰ ਸਾਨੂੰ ਠੇਕੇਦਾਰਾਂ ਪ੍ਰਤੀ ਸਾਡੀ ਆਹ ਪਾਲਿਸੀ ਨਵੀਂ ਤਿਆਰ ਕਰਕੇ ਠੇਕੇਦਾਰਾਂ ਦੇ ਅਧੀਨ ਸਾਨੂੰ ਉਹੀ ਫਿਰ ਟੈਂਡਰਾਂ ਰਾਹੀਂ ਕੰਮ ਕਰਨ ਲਈ ਮਜਬੂਰ ਕਰਨ ਰਹੇ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡੀ ਆਹ ਪਾਲਿਸੀ ਜਿਹੜੀ ਇਹ ਰੱਦ ਕੀਤੀ ਜਾਵੇ, ਨਵੀਂ ਪਾਲਿਸੀ ਤਿਆਰ ਕਰਕੇ ਸਾਨੂੰ ਡਾਇਰੈਕਟ ਪੇਮੈਂਟ ਜੋ ਕੇਂਦਰ ਸਰਕਾਰ ਦਿੰਦੀ, ਉਹੀ 50% ਦੇ ਹਿਸਾਬ ਨਾਲ ਸਾਨੂੰ ਪੇਮੈਂਟ ਕੀਤੀ ਜਾਵੇ ਜੀ।
ਅੱਜ ਤੁਸੀਂ ਇਹ ਜਿਹੜਾ ਧਰਨਾ ਲਾਇਆ ਹੈ, ਇਸੇ ਸੰਘਰਸ਼ ਕਰਨ ਲਈ?
ਇਸੇ ਕਰਕੇ ਲਾਇਆ ਜੀ, ਜਿਹੜਾ ਸੱਤੇ ਜਥੇਬੰਦੀਆਂ ਸਾਡਾ ਪਹਿਲਾਂ ਮੀਟਿੰਗ ਹੋਈ ਸੀਗੀ ਵੀ ਆਪਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਊਗਾ, ਤਾਂ ਆਪਾਂ ਮੀਟਿੰਗ ਇਹਨਾਂ ਨਾਲ, ਕਟਾਰੂ ਚੱਕ ਜੀ ਨਾਲ ਤੇ ਦੂਜੇ ਨਾਲ ਫੂਡ ਮਿਨਿਸਟਰ ਨਾਲ ਤੇ ਆਪਣਾ ਹਰਪਾਲ ਚੀਮੇ ਨਾਲ ਹੋਈ ਸੀਗੀ। ਇਹਨਾਂ ਨੇ ਵੀ ਸਾਨੂੰ ਇਹੀ ਲਾਰਾ ਲਾਇਆ ਵਾ। ਹੁਣ ਅਸੀਂ ਇਹ ਸੱਤੇ ਜਥੇਬੰਦੀਆਂ ਨੇ ਆਪਣਾ ਡੀਸੀ ਦਫ਼ਤਰ ਸਾਰਿਆਂ ਦੇ ਜਾ ਕੇ ਮੰਗ ਪੱਤਰ ਦਿੱਤੇ ਆ ਵੀ ਅਸੀਂ ਜਿੰਨਾ ਚਿਰ ਸਾਡਾ ਕੋਈ ਇਹ ਡਾਇਰੈਕਟ ਪੇਮੈਂਟ ਦਾ ਲਾਗੂ ਨਹੀਂ ਕਰਦੇ ਗੇ, ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ। ਬਾਕੀ ਜੇ ਨਾ ਇਹਨਾਂ ਨੇ ਸਾਡੀ ਸੁਣਵਾਈ ਕੀਤੀ, ਇਦੂੰ ਸੰਘਰਸ਼ ਤੇਜ਼ ਕੀਤਾ ਜਾਊਗਾ ਜੀ।
ਮੰਗ ਸਾਡੀ ਜੀ, 7 ਮਹੀਨਾ ਤੋਂ ਹੀ ਸੰਗਰੂਰ ਦੇ ਵਿੱਚ ਬੈਠੇ ਆ ਜੀ। ਲਾਰਾ ਲਾਈ ਜਾਂਦੀ ਸਰਕਾਰ, ਲਾਰਾ ਲਾਈ ਜਾਂਦੀ ਸੀ। ਕਟਾਰੂ ਚੱਕ ਚੀਮੇ ਨੇ ਸਾਨੂੰ ਲਾਰਾ ਲਾਇਆ ਗਿਆ ਵੀ ਵੋਟਾਂ ਤੋਂ ਬਾਅਦ ਤੁਹਾਨੂੰ ਸਿੱਧੀ ਡਾਇਰੈਕਟ ਪੇਮੈਂਟ ਜਿਹੜੀ ਸੈਂਟਰ ਗਵਰਨਮੈਂਟ ਦਿੰਦੀ ਆ, ਵੀ ਤੁਹਾਡੇ ਖਾਤੇ 'ਚ ਪਾਈ ਜਾਊ, ਤੁਹਾਨੂੰ ਸਿੱਧਾ ਭੁਗਤਾਨ ਮਿਲੂਗਾ। ਇਹਨਾਂ ਜਿਹੜੀ ਹੁਣ ਪਾਲਿਸੀ ਕੱਢੀ ਆ, ਇਹ ਠੇਕੇਦਾਰਾਂ ਦੇ ਥਰੂ ਗਲਤ ਠੇਕੇਦਾਰ ਪੱਖ ਦੀ ਕੱਢਤੀ ਆ, ਸਾਡੇ ਵਾਸਤੇ ਨੁਕਸਾਨ ਬਹੁਤ ਜ਼ਿਆਦਾ ਜੀ।
ਨਹੀਂ, ਹੁਣ ਤੁਸੀਂ ਕੀ ਮੰਗ ਕੀ ਕਰਦੇ?
ਸਾਡਾ ਮੰਗ ਇਹੀ ਹੈ ਜੀ, ਜੇ ਤਾਂ ਇਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰ, ਠੇਕੇਦਾਰ ਸਿਸਟਮ ਖਤਮ ਕਰਕੇ ਸਾਨੂੰ ਸਿੱਧੀ ਡਾਇਰੈਕਟ ਪੇਮੈਂਟ ਦਿੰਦੇ ਆ ਤੇ ਸਾਡਾ ਧਰਨਾ ਚੱਕਿਆ ਜਾਊਗਾ, ਨਹੀਂ ਇਦੂੰ ਵੀ ਤੇਜ਼ ਸੰਘਰਸ਼ ਤੇਜ਼ ਕਰਾਂਗੇ।
ਤੁਸੀਂ ਪਹਿਲੇ ਵੀ ਇਹ ਮੰਗ ਪੱਤਰ ਦਿੱਤੇ?
ਹਾਂਜੀ, ਪਹਿਲਾਂ ਮੰਗ ਪੱਤਰ ਤਿੰਨ ਵਾਰ ਦੇ ਚੁੱਕੇ ਆ ਜੀ, ਸਾਰੇ ਡੀਸੀਆਂ ਟੋਟਲ।
ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ?
ਉਹਨਾਂ ਨੇ ਗਾਂਹ ਅੱਜ ਭੇਜਦੇ ਜੀ, ਸਵੇਰੇ ਭੇਜਦੇ, ਅੱਜ ਭੇਜਦੇ ਆ, ਸਵੇਰੇ ਭੇਜਦੇ, ਘੰਟੇ ਬਾਅਦ ਭੇਜ ਦਿੰਦੇ ਆ।
ਤੇ ਹੁਣ ਤੁਹਾਡੀ ਅਗਾਂਹ ਰਣਨੀਤੀ ਕੀ ਹੈ?
ਸਾਡੀ ਰਣਨੀਤੀ ਇਹ, ਜੇ ਤਾਂ ਸਾਡੀਆਂ ਮੰਗਾਂ ਪੂਰੀਆਂ ਕਰ ਲਈਆਂ ਉਹਨਾਂ ਨੇ, ਠੀਕ ਆ, ਤੇ ਨਹੀਂ ਸੰਘਰਸ਼ ਇਦੂੰ ਵੀ ਸੰਗਰੂਰ ਦੇ ਵਿੱਚ ਤੇਜ਼ ਕੀਤਾ ਜਾਊਗਾ।